ਕਿਉਂ ਹੈ ਜਿਹੜੀ ਕੀ ਮੰਗਾਂ ਤੇ ਕਿਉਂ ਹੈ ਜਿਹੜਾ ਕਰਨਾ ਹੈ ਮੈਂ ਰਜਿੰਦਰ ਸਿੰਘ ਮਾਲੂ ਸਿਕਰਨਵੀਸ ਤਸੀਲਾ ਹੀ ਨੜਾ ਜੋ ਵਿੱਚ ਸਾਨੂੰ ਜਿਹੜੀਆਂ ਦੁਕਾਨਾਂ ਅਲਾਰਟ ਹੋਈਆਂ ਸੀ ਤਸੀਲ ਕੰਪਲੈਕਸ ਸਾਹੀ ਨੜਾ ਚ ਉਹ ਬਹੁਤ ਪੁਰਾਣੀਆਂ ਸੀਗੀਆਂ ਜਿਹੜੀਆਂ ਪ੍ਰਸ਼ਾਸਨ ਨਾਲ ਸਾਡੀਆਂ ਕੋਲ ਦੁਕਾਨਾਂ ਜਿਹੜੀਆਂ ਪ੍ਰਸ਼ਾਸਨ ਨਾਲ ਢਿੱਗ ਪਿਆਣੇ ਬਾਕੀ ਦੁਕਾਨਾਂ ਦੀ ਵੀ ਹਾਲਤ ਬਹੁਤ ਖਸਾ ਉਹ ਵੀ ਡਿੱਗਣ ਜੋਗਾ ਤੇ ਅਸੀਂ ਸਰਕਾਰ ਕੋਲੋਂ ਮੰਗ ਕੀਤੀ ਜੀ ਵੀ ਸਾਨੂੰ ਜਿਹੜੀ ਨਵੀਂ ਤਸੀਲ ਕੰਪਲੈਕਸ ਸਾਹੀ ਨੜਾ ਬਣੀ ਆ ਉਹਦੇ ਵਿੱਚ ਜਗਾ ਲਾਟ ਕਰ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੇ ਨਵੇਂ ਆਪਣੇ ਦਫਤਰ ਬਣਾ ਸਕੀਏ ਪਰੰਤੂ ਬੜਾ ਲੰਮਾ ਸਮਾਂ ਹੋ ਗਿਆ ਵਾ ਸਾਨੂੰ ਸਰਕਾਰ ਵੱਲੋਂ ਟਾਲ-ਟੋਲ ਕੀਤਾ ਜਾ ਰਿਹਾ ਅਜੇ ਤੱਕ ਸਾਨੂੰ ਦੁਕਾਨਾਂ ਵਾਸਤੇ ਜਗਾ ਲਾਟ ਨਹੀਂ ਕੀਤੀ ਗਈ ਤੇ ਸਾਨੂੰ ਡਰਿਆ ਕਿ ਜਿਹੜੀਆਂ ਪਹਿਲੀਆਂ ਬਚੀਆਂ ਦੁਕਾਨਾਂ ਨੇ ਉਹ ਵੀ ਕਿਸੇ ਵੇਲੇ ਵੀ ਡਿੱਗ ਸਕਦੀਆਂ ਜਿਸ ਦੇ ਨਾਲ ਬੜਾ ਭਾਰੀ ਜਾਨੀ ਨੁਕਸਾਨ ਦਾ ਹੋਣ ਦਾ ਵੀ ਡਰਿਆ ਤੇ ਸਾਡੀ ਸਰਕਾਰ ਕੋਲ ਜ਼ੋਰ ਮੰਗਿਆ ਕਿ ਸਾਨੂੰ ਤਸੀਲ ਕੰਪਲੈਕਸ ਦੇ ਨਾਲਾ ਵਿਖੇ ਇਹ ਜ ਨਵੀਂ ਬਿਲਡਿੰਗ ਬਣੀ ਹੈ ਉਹਦੇ ਵਿੱਚ ਆਪਣੇ ਵਸੂਕਾਂ ਨਵੀਸ ਟਾਈਪਸ ਜੁਨੀਅਨ ਸਟਾਫ ਰੂਸ ਇਹਨਾਂ ਸਾਰਿਆਂ ਨੂੰ ਜਗ੍ਹਾ ਅਲਾਟ ਕੀਤੀ ਜਾਵੇ ਤਾਂ ਕਿ ਅਸੀਂ ਆਪਣੇ ਖਰਚੇ ਦੇ ਵੀ ਉਹ ਜਿਹੜੇ ਆਪਣੇ ਦਫ਼ਤਰ ਬਣਾਉਣ ਨੂੰ ਤਿਆਰ ਆ ਤੇ ਆਉਣ ਆਉਣੇ ਸਮੇਂ 'ਚ ਕੋਈ ਇਹੋ ਜਿਹੀ ਕੋਈ ਅਨਸਖਾਵੀ ਘਟਨਾ ਨਾ ਵਾਪਰੇ ਤਾਂ ਗੱਲ ਉਤਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਜਿਹੜੀ ਬਿਲਕੁਲ ਅਸੀਂ ਸਰਕਾਰ ਕੋ ਮੰਗ ਕਰਦੇ ਸਾਡੀ ਅਜੇ ਤੀਕ ਮੰਗ ਮਜਬੂਰ ਨਹੀਂ ਹੋਈ ਸਾਨੂੰ ਧਰਨੇ ਦਾ ਇਹ ਲੋਕਾਂ ਦੀ ਇਹ ਪਰੇਸ਼ਾਨੀ ਵਾਸਤੇ ਸੰਮੇਟਣ ਕਿਉਂਕਿ 1 ਅਗਸਤ ਦਾ ਖੜਾ ਤਰਤਾ ਚਲੰਡਿਆ ਵਾ ਜਿਹਦੇ ਵਿੱਚ ਲੋਕ ਕਈਆਂ ਦੇ ਬਿਆਨੇ ਵੀ ਮਾਰੇ ਗਏ ਹੋਣਗੇ ਕਈਆਂ ਨੇ ਬਾਹਰ ਹੀ ਜਾਣਾ ਹੋ ਮੁਸਾਫਰਾਂ ਨੂੰ ਵੀ ਦੇਣ ਵਾਲੇ ਕਈਆਂ ਦੇ ਵਸੀਤਾ ਹੋਣ ਗਿਆ ਕਈ ਹੋਰ ਵੀ টাইਪ ਟਾਈਪ ਦੇ ਵੀ ਕੰਮ ਹੋਣਗੇ ਕਈਆਂ ਨੇ ਜੂਰੀ ਸਟਾਫ ਚਾਹੀਦੇ ਹੋਣਗੇ ਲੋਕਾਂ ਦੀ ਪਰੇਸ਼ਾਨੀ ਸਮਝਦੇ ਆ ਪਰੰਤੂ ਸਰਕਾਰ ਨੂੰ ਵੀ ਸਾਡੀ ਪਰੇਸ਼ਾਨੀ ਸਮਝਣੀ ਚਾਹੀਦੀ ਹੈ ਨਾ ਜੇਕਰ ਉੱਥੇ ਕੋਈ ਬਿਲਡਿੰਗ ਡਿੱਗ ਪੈਂਦੀ ਆ ਕੋਈ ਵੀ ਉੱਥੇ ਕੋਈ ਹਾਦਸਾ ਵੀ ਘਟਨਾ ਵਾਪਰ ਜਾਂਦੀ ਆ ਤੋਂ ਉਹਦੇ 'ਚ ਸਰਕਾਰ ਨੇ ਸਾਨੂੰ ਹੀ ਕੁੱਛਣਾ ਵੀ ਤੁਹਾਨੂੰ ਪਤਾ ਹੀ ਬਿਲਡਿੰਗ ਅਨਸੇਫ ਆ ਤੇ ਤੁਸੀਂ ਇੱਥੇ ਕਿਉਂ ਬੈਠੇ ਆ ਇਹ ਤਾਂ ਆਪਣੀ ਜਾਨਾਂ ਬਚਾਉਣ ਵਾਸਤੇ ਬਿਤੇ ਸਾਨੂੰ ਸਰਕਾਰ ਜਗ੍ਹਾ ਦੇਵੇ ਤਾਂ ਕਿ ਅਸੀਂ ਚੰਗੀ ਜਗ੍ਹਾ ਤੇ ਚੰਗੀਆਂ ਨਵੇਂ ਸਿਰੇ ਤੋਂ ਆਪਣੀ ਦੁਕਾਨਾਂ ਬਣਾ ਕੇ ਤੇ ਆਪਣੀ ਜ਼ਿੰਦਗੀ ਵੀ ਬਸਰ ਕਰ ਸਕੀਏ ਤੇ ਕਿਸੇ ਗਾਗ ਦਾ ਵੀ ਕੋਈ ਨੁਕਸਾਨ ਨਾ ਹੋਵੇ ਇਸ ਸਬੰਧੀ ਲਿਖਤੀ ਸ਼ਿਕਾਇਤ ਵੀ ਹੋਈ ਸੀ ਅਹੀਂ ਅਸੀਂ ਸਾਹਿਬ ਨੂੰ 2-3 ਨੂੰ ਇੱਕ ਮੈਮੋਰੰਡਮ ਦਿੱਤਾ ਸੀਗਾ ਜਿਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਤੁਹਾਡਾ ਮਸਲਾ ਜਲਦੀ ਹੱਲ ਕਰ ਦਿਆਂਗੇ ਪਰ ਅਜੇ ਹੋਇਆ ਨਹੀਂ ਆ ਇਹ ਨਾ ਆ ਕਿ ਕਿਹੜਾ ਚਿੰਜੋ ਆ ਚੜਿਆ ਤਰਨਾ ਜਿਹੜਾ ਹੈ ਪ੍ਰਧਾਨ ਮਸੀਹਨ ਵੀ ਜੂਨੀਅਨ ਪਿੰਡਾਲਾ ਅੱਜ ਦਾ ਤਰਨਾ ਜਿਹੜਾ ਹੈ ਇਹ ਸਾਡਾ ਇੱਕ ਤਰੀਕ ਤੋਂ ਚੱਲ ਰਿਹਾ ਲਗਾਤਾਰ ਕਿਉਂਕਿ ਸਾਡੀ ਮਜਬੂਰੀ ਬਣ ਗਈ ਹੈ ਤਰਨਾ ਦੇਣ ਦੀ ਕੋਈ ਸਾਨੂੰ ਸ਼ੌਂਕ ਨਹੀਂਗਾ ਅਸੀਂ ਕੋਈ ਚਾਹ ਨਾ ਨਹੀਂ ਬੈਠੇ ਸਾਡਾ ਜਿਹੜਾ ਉੱਥੇ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਬਲਵਿੰਦਰ ਸਿੰਘ ਮਾਲ ਸੁਖਿੰਦਰ ਸਿੰਘ ਭਿੰਡਰ ਤੇ ਗੁਰਿੰਦਰ ਮਾਲ ਇਹ ਤਿੰਨ ਦੁਕਾਨਾਂ ਇਕੱਠੀਆਂ ਜਿਹੜੀਆਂ ਨੇ ਉਹ ਇੱਕ ਤਰੀਕ ਨੂੰ ਦੇ ਦਰਮਿਆਨੀ ਰਾਤ ਨੂੰ ਵੀ ਦੇ ਕੰਢੀਆਂ ਸੀ ਅਸੀਂ ਬੜੀ ਵਾਰ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਆ ਐਸਡੀਐਮ ਸਾਹਿਬ ਨੂੰ ਮਿਲ ਚੁੱਕੇ ਆ ਤੇ ਸਾਡੀ ਸੁਣਵਾਈ ਨਹੀਂ ਹੋਈ ਹੁਣ ਅਸੀਂ ਉੱਥੇ ਜਿਹੜੀਆਂ ਦੂਜੀਆਂ ਦੁਕਾਨਾਂ ਨੇ ਉਹ ਵੀ ਉਹਨਾਂ ਦੀਆਂ țeੜਾਂ ਪਟੀਆਂ ਨੇ ਕੱਲਾਂ ਜਿਹੜੀਆਂ ਨੇ ਉਲੜੀਆਂ ਰਪੀਆਂ ਨੇ ਜਿਨ੍ਹਾਂ ਤੇ ਲੈਂਟਰ ਆ ਉਹ ਲੈਂਟਰ ਚੋਰਿਆ ਤੇ ਸਰ ਜਿਹੜਾ ਔਸਰ ਨੰਗਾ ਹੋਇਆ ਪਿਆ ਅਸੀਂ ਉੱਥੇ ਡਰਦੇ ਹੀ ਨਹੀਂ ਬਹਿ ਰਹੇ ਕਿਉਂਕਿ ਜਾਨੀ ਨੁਕਸਾਨ ਨਾ ਹੋ ਜਾਵੇ ਬਾਲੀ ਨੁਕਸਾਨ ਤਾਂ ਕਾ ਵੀ ਹੋ ਗਿਆ ਇਹਨਾਂ ਤਨਦਕਰਨ ਦੇ ਵਿੱਚ ਫਰਨੀਚਰ ਜਿਹੜਾ ਟੁੱਟ ਗਿਆ ਲੈਪਟਾਪ ਜਿਹੜੇ ਆ ਉਹ ਖਰਾਬ ਹੋ ਗਏ ਪ੍ਰਿੰਟਰ ਖਰਾਬ ਹੋ ਗਏ ਇਨਵਰਟਰ ਖਰਾਬ ਹੋ ਗਿਆ ਪੱਕੇ ਟੁੱਟ ਗਏ ਫਰਨੀਚਰ ਸਾਰਾ ਜਿਹੜਾ ਡੈਮੇਜ ਹੋ ਗਿਆ ਹੁਣ ਅਸੀਂ ਇਹ ਚਾਹੁੰਦੇ ਆਂ ਕਿ ਸਾਨੂੰ ਨਵੇਂ ਤਹਿਸੀਲ ਕੰਪਲੈਕਸ ਦੇ ਵਿੱਚ ਨਵੀਂ ਅਲਾਟਮੈਂਟ ਕਰਕੇ ਸਾਨੂੰ ਦੁਕਾਨਾ ਬਣਾਉਂਦਾ ਜਿਹੜਾ ਆ ਉਹ ਮੌਕਾ ਦਿੱਤਾ ਜਾਵੇ ਤਾਂ ਜੋ ਸਾਡਾ ਵੀ ਮਾਲ ਜਾਨੀ ਨੁਕਸਾਨ ਹੋਣੋਂ ਬਚ ਸਕੇ ਤੇ ਪਬਲਿਕ ਵੀ ਜਿਹੜੀ ਆ ਉਹ ਵੀ ਸੇਵ ਰਹੇ ਤਦ ਤੱਕ ਜਾਰੀ ਰਹੇਗਾ ਤਰਨਾ ਜਿਹੜਾ ਦੇਖੋ ਜਿੰਨਾ ਚਿਰ ਤੱਕ ਅਸੀਂ ਸਾਡੇ ਸਬਰ ਨੂੰ ਜਿਹੜਾ ਆ ਇਹ ਅਸੀਂ ਪਰਖੇ ਨਾ ਕੋਈ ਕਿਉਂਕਿ ਸਾਡੀ ਮਜਬੂਰੀ ਆ ਅਸੀਂ ਉਹਨਾਂ ਤੇ ਤਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ ਸਾਡੀ ਮੰਗ ਪੂਰੀ ਨਹੀਂ ਹੁੰਦੀ ਸਰ ਵੀ ਕਹਿਣਾ ਚਾਹੁੰਦਾ ਬਦਲ ਮੈਮੋਰੰਡਮ ਦੇ ਤਾਅਵਾ ਤੇ ਬੈਠ ਕੇ ਹਾਂਜੀ ਵਸੀਕਾ ਨਹੀਂ ਸਟਾਈਪਿਸਟ ਤੇ ਸਟੈਂਪ ਉਸ ਬਾਅਦ ਬਿਤੇ ਵੀ ਸਰ ਉੱਤੇ ਅਲਾਟ ਕੀਤੀ ਜਾਵੇ ਇਹਨਾਂ ਦਾ ਪ੍ਰੋਸੈਸ ਚੱਲਣ ਦਾ ਐਕਚੁਅਲੀ ਬਹੁਤ ਚੰਗਾ ਪੂਰਤ ਕਰਾਇਆ ਵਾ ਤੇ ਹ ਜਲਦੀ ਇਹਨਾਂ ਦਾ ਮਸਲਾ ਹਲ ਕਰਤਾ ਜਾ ਰਿਹਾ ਹੈ